ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਹ ਵੀਡੀਓ dog lover ਲਈ ਸਪੈਸ਼ਲ ਹੋਣ ਵਾਲੀ ਹੈ। ਇਹ ਜਿਹੜਾ ਤਸਵੀਰਾਂ 'ਚ ਤੁਸੀਂ ਕੁੱਤਾ ਤੁਹਾਨੂੰ ਦਿਖਾ ਰਹੇ ਆ, ਜੇ ਕਿਸੇ ਵੀਰ ਭਰਾ ਨੇ ਕੋਈ ਕੁੱਤੀ ਮਿਲਾਉਣੀ ਹੋਵੇ, ਮੀਟਿੰਗ ਕਰਵਾਉਣੀ ਹੋਵੇ, ਆਹ dog ਆ ਇਹ, ਪਿੰਡ ਖਿਆਲੀ, ਪੈਂਤੀ ਸੌ ਫੀਸ ਹੈਗੀ। ਫੀਸ ਹੀ ਲੈਣਗੇ ਵੀਰੇ, ਕਤੂਰਾ ਨਹੀਂ ਲੈਣਾ ਇਹਨਾਂ ਨੇ। ਅਤੇ ਬਾਕੀ ਤੁਸੀਂ ਕੁੱਤੇ ਦੀ ਗਾਰੰਟੀ ਆ ਵੀ ਕਤੂਰੇ ਕੁੱਤੇ ਜ਼ਿਆਦਾ ਦਿੰਦਾ ਇਹ, ਕੁੱਤੀਆਂ ਬਹੁਤ ਘੱਟ ਆ। ਦੋ ਸਾਲ ਦੀ ਉਮਰ ਆ ਕੁੱਤੇ ਦੀ। ਕੰਟੈਕਟ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨਾਲ। ਪਿੰਡ ਖਿਆਲੀ, ਜ਼ਿਲ੍ਹਾ ਬਰਨਾਲਾ, ਪੰਡੋਰੀ ਵਾਲੇ ਕੱਚੇ ਰਾਹ 'ਤੇ ਘਰ ਆ ਵੀਰ ਦਾ। ਕੁੱਤਾ ਸੋਹਣਾ ਪੂਰਾ ਵੀਰੇ, ਤੁਹਾਡੇ ਤਸਵੀਰਾਂ 'ਚ ਤੁਸੀਂ ਤੁਹਾਡੇ ਸਾਹਮਣੇ ਆ। ਜੇ ਕੋਈ ਵੀਰ ਕੰਟੈਕਟ ਕਰਨਾ ਚਾਹੁੰਦਾ ਤਾਂ ਆਹ ਨੰਬਰ 'ਤੇ ਕੰਟੈਕਟ ਕਰ ਸਕਦਾ। ਜਿੰਨੀਆਂ ਵੀ ਕੁੱਤੀਆਂ ਹੁਣ ਤੱਕ ਮਿਲਾਈਆਂ ਨੇ ਵੀਰੇ, ਤਕਰੀਬਨ ਸਾਰਿਆਂ ਦੇ ਅੱਠ ਨੌ ਕਤੂਰੇ ਆਏ ਨੇ। ਇਹ ਲੈਣਗੇ ਵੀਰੇ ਫੀਸ ਪੈਂਤੀ ਸੌ ਫੀਸ ਆ, ਬਾਕੀ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਸਕਰੀਨ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਕੋਈ ਵੀ ਜਾਣਕਾਰੀ ਲੈਣੀ ਹੈ ਹੋਰ। ਧੰਨਵਾਦ ਜੀ।